ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਿਸ਼ੇਸ਼। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਸਾਹਨੇਵਾਲ ਐਗਜੀਬਿਸ਼ਨ ਸੈਂਟਰ ਦੇ ਵਿੱਚ, ਜਿੱਥੇ ਕਿ ਵੱਖ-ਵੱਖ ਸਟੋਰਾਂ ਦੇ ਵਿੱਚੋਂ ਜਿਹੜਾ ਕਿ ਡਿਸਪਲੇ ਕੀਤੀ ਹੋਈ ਨਜ਼ਰ ਆ ਰਹੀ ਹੈ, ਮਸ਼ੀਨਾਂ ਜਿਹੜੀਆਂ ਡਿਸਪਲੇ ਕੀਤੀਆਂ। ਇੱਕ ਰੋਬੋਟ ਮਸ਼ੀਨ ਜਿਹੜੀ ਇਹਨਾਂ ਦੇ ਵੱਲੋਂ ਨਾਮ ਵੀ ਦਿੱਤਾ ਹੋਇਆ। ਗੱਲਬਾਤ ਵੀ ਕਰਾਂਗੇ ਕਿਸ ਸੈਗਮੈਂਟ ਲਈ ਜਿਹੜੀ ਯੂਜ਼ ਹੁੰਦੀ ਹੈ। ਸਰ, ਨਾਮ ਕੀ ਹੈ?
ਮੈਂ ਰਕਸ਼ਪਾਲ ਸਿੰਘ, ਮੈਂ DELTA ELECTRONICS ਦੀ ਤਰਫ ਤੇ ਹਾਂ ਔਰ ਮੈਂ ਇੱਥੇ ਬ੍ਰਾਂਚ ਮੈਨੇਜਰ ਹਾਂ।
ਜੀ।
ਔਰ ਜੋ ਇਹ ਮਸ਼ੀਨ ਤੁਸੀਂ ਦੇਖ ਰਹੇ ਹੋ, it's a robot, ਇਹ ਵੈਲਡਿੰਗ ਰੋਬੋਟ ਹੈ ਔਰ ਇਹ ਛੇ ਐਕਸਿਸ ਆਰਟੀਕੂਲੇਟਡ ਰੋਬੋਟ ਹੈ।
ਜੀ। ਓਕੇ।
ਇਸ ਦੇ ਨਾਲ ਤੁਸੀਂ ਅਗਰ ਅਸੀਂ ਗੱਲ ਕਰੀਏ, ਲੁਧਿਆਣਾ ਬਾਈਸਾਈਕਲ ਮਾਰਕੀਟਸ ਲਈ ਬਹੁਤ ਮਸ਼ਹੂਰ ਹੈ।
ਜੀ।
ਠੀਕ ਹੈ ਜੀ, ਲੁਧਿਆਣੇ ਦੇ ਵਿੱਚ ਜਿੰਨੀ ਵੀ ਮਸ਼ੀਨ ਟੂਲ ਇੰਡਸਟਰੀ ਆ, ਉਹ ਇਹਨੂੰ ਯੂਜ਼ ਕਰ ਸਕਦੀ ਹੈ।
ਜੀ।
ਸਾਡੇ ਕੋਲ ਜੋ ਤੇ ਅਸੀਂ ਡਿਸਪਲੇ ਕਰ ਰਹੇ ਹਾਂ, ਇਹ ਵੈਲਡਿੰਗ ਦੇ ਲਈ ਹੈ। ਅਸੀਂ ਇਸ ਤਰੀਕੇ ਦੇ ਰੋਬੋਟਸ ਜਿਹੜੇ ਆ, ਸੀਐਨਸੀ ਮਸ਼ੀਨ ਦੇ ਪਿਕ ਐਂਡ ਪਲੇਸ ਲਈ ਵੀ ਯੂਜ਼ ਕਰਦੇ ਹਾਂ।
ਜੀ।
ਇਹ ਰੋਬੋਟ ਦੇ ਵਿੱਚ ਤੁਸੀਂ ਮਲਟੀਪਲ ਟਾਈਪ ਦੀ ਵੈਲਡਿੰਗ ਕਰ ਸਕਦੇ ਹੋ, ਮਿਗ, ਟਿਗ, ਟਿਚ, ਮਲਟੀਪਲ ਟਾਈਪ ਦੀ, ਅਲਟਰਾਸੋਨਿਕ, ਐਲੂਮੀਨੀਅਮ, ਕਿਸੇ ਵੀ ਟਾਈਪ ਦੇ ਪ੍ਰੋਡਕਟ ਨੂੰ ਤੁਸੀਂ ਇਹਦੇ ਨਾਲ ਵੈਲਡ ਕਰ ਸਕਦੇ ਹੋ।
ਸੋ ਜਿਹੜੀ ਆਪਣੀ ਕੰਪਨੀ ਹੈ, ਕਿਸ ਕਿਸ ਅਹ, ਕਿੱਥੇ ਬੇਸਡ ਹੈਗੀ ਹੈ ਤੇ ਕੀ ਕੁਝ ਇਸ ਦੇ ਵਿੱਚ?
ਸੋ DELTA ELECTRONICS ਜਿਹੜੀ ਹੈ, ਉਹ ਤਾਇਵਾਨ ਬੇਸਡ ਕੰਪਨੀ ਹੈ, ਤਾਇਵਾਨ ਦੀ ਕੰਪਨੀ ਹੈ, ਮਗਰ ਇੰਡੀਆ ਦੇ ਵਿੱਚ ਗੁੜਗਾਉਂ ਦੇ ਵਿੱਚ ਹੈ ਔਰ ਨੀਅਰੈਸਟ ਗੁੜਗਾਉਂ ਦੇ ਵਿੱਚ ਹੈ।
ਜੀ।
ਸਾਡਾ ਜਿਹੜਾ ਹੈੱਡ ਆਫਿਸ ਹੈ, ਉਹ ਬੈਂਗਲੌਰ ਦੇ ਵਿੱਚ ਹੈ ਔਰ ਸਾਡੀ ਕੁੱਲ ਇੱਥੇ ਚਾਰ ਫੈਕਟਰੀਆਂ ਹੈ, ਜਿਹਦੇ ਵਿੱਚ ਕ੍ਰਿਸ਼ਨਾਗਿਰੀ ਦੇ ਵਿੱਚ ਦੋ ਫੈਕਟਰੀਆਂ, ਇੱਕ ਗੁੜਗਾਉਂ ਦੇ ਵਿੱਚ ਹੈ ਔਰ ਇੱਕ ਸਾਡੀ ਹੈ ਉੱਤਰਾਖੰਡ ਦੇ ਵਿੱਚ ਫੈਕਟਰੀ।
ਜੀ। ਚਾਰ ਫੈਕਟਰੀ। ਜੀ।
ਤੇ ਅਸੀਂ ਨੀਅਰੈਸਟ ਤੁਹਾਡੇ ਤੇ ਚੰਡੀਗੜ੍ਹ ਦੇ ਵਿੱਚ ਹੈ, ਲੁਧਿਆਣੇ ਦੇ ਵਿੱਚ ਵੀ ਸਾਡੀ ਪ੍ਰੈਜ਼ੈਂਸ ਹੈ ਔਰ ਅਸੀਂ ਕਈ ਸਾਲਾਂ ਤੋਂ ਇੱਥੇ ਜਿਹੜੇ ਹੈ ਆਉਂਦੇ ਆ ਔਰ ਆਲਮੋਸਟ ਪੰਜਾਹ ਸਾਲ ਪੁਰਾਣੀ ਕੰਪਨੀ ਹੈ ਸਾਡੀ।
ਜੀ। ਸਰ, ਦੇਖਿਆ ਜਾਂਦਾ ਸੀ ਪਹਿਲਾਂ ਜਿਹੜੀ ਵੈਲਡਿੰਗ ਹੁੰਦੀ ਆ, ਉਹ ਇੱਕ ਬੰਦਾ ਲੱਗਾ ਰਹਿੰਦਾ ਸੀ ਨਾਲ, ਅੱਖਾਂ ਤੇ ਕੁਝ ਨਾ ਪਵੇ। ਇਹਦੇ ਨਾਲ ਕੋਈ ਇਫੈਕਟ ਵਗੈਰਾ ਪਏਗਾ ਜਾਂ ਇਹਨੂੰ ਵੀ ਬੰਦਾ ਬੰਦੇ ਦੀ ਲੋੜ ਹੈਗੀ ਹੈ ਕਿ ਨਹੀਂ?
ਨਹੀਂ, ਇਹਨੂੰ ਕੋਈ ਬੰਦੇ ਦੀ ਲੋੜ ਨਹੀਂ ਹੈ। ਤੁਸੀਂ ਇੱਕ ਵਾਰੀ ਇਹਨੂੰ ਟੀਚ ਕਰਾ ਦੇਣਾ ਹੈ।
ਜੀ।
ਜੋ ਵੀ ਤੁਹਾਡਾ ਪ੍ਰੋਡਕਟ ਹੈ, ਤੁਸੀਂ ਇੱਕ ਵਾਰੀ ਟੀਚ ਕਰਾਤਾ। ਅਗਰ ਬਹੁਤ ਸਾਰੇ ਪ੍ਰੋਡਕਟਸ ਹੈ ਤਾਂ ਤੁਸੀਂ ਉਹਨੂੰ ਰੈਸਿਪੀਜ਼ ਬਣਾ ਸਕਦੇ ਹੋ, ਜਿੱਦਾਂ ਕਿ ਤੁਸੀਂ ਆਪਣੇ ਫੋਨ ਦੇ ਵਿੱਚ ਕਰਦੇ ਹੋ ਕਿ ਅਸੀਂ ਸੈਡ Song ਸੁਣਨਾ ਜਾਂ ਕੋਈ ਅ, ਇਸ ਤਰੀਕੇ ਨਾਲ ਤੁਸੀਂ ਰੈਸਿਪੀਜ਼ ਬਣਾ ਸਕਦੇ ਹੋ ਔਰ ਇਹ ਆਪਣੇ ਆਪ ਅਨਸਟਾਪੇਬਲ, ਮਤਲਬ ਇਹਨੂੰ ਹੋਰ ਕੋਈ ਲੋੜ ਨਹੀਂ ਹੈ।
ਫੋਲਡਰ ਟਾਈਪ ਵਗੈਰਾ। ਜੀ। ਕਨਫਿਊਜ਼ ਤਾਂ ਨਹੀਂ ਹੋ ਜਾਏਗਾ ਕਿ ਇੰਨਾ ਇਕੱਠਾ ਸਮਾਨ ਦਿੱਤਾ?
ਨਹੀਂ ਸਰ, ਉਹ ਉਹ ਕੋਈ ਕਨਫਿਊਜ਼ਨ ਨਹੀਂ ਹੈ। ਉਹ ਸਭ ਕੁਝ ਜੋ ਹੈ, ਉਹ ਸਟਰਕਚਰਡ ਵੇ ਦੇ ਨਾਲ ਕੰਮ ਕਰਦਾ ਹੈ ਔਰ ਇਹ ਵੈਲ ਪਲਾਨਡ, ਮਤਲਬ ਕਿ ਅਗਰ ਤੁਸੀਂ ਕਹੋ ਇੰਡਸਟਰੀਜ਼ ਜੋ ਹੈ, ਵੈਲ ਪਲਾਨਡ ਇੰਡਸਟਰੀਜ਼ ਹੈ, ਉਹ ਇਹਨੂੰ ਆਲਰੇਡੀ ਯੂਜ਼ ਕਰਦੀਆਂ ਕਈ ਸਾਲਾਂ ਤੋਂ।
ਜੀ। ਜੀ। ਜੇ ਗੱਲ ਕਰੀਏ ਸਰ ਇਹਦੀ ਕੀ ਟਾਈਮਿੰਗ ਕੀ ਟਾਈਮਿੰਗ ਕੀ ਰਹਿੰਦੀ ਹੈ, ਇਹ ਕਿੰਨੀ ਦੇਰ ਤੱਕ ਇਹ ਕੰਮ ਕਰਦੀ ਹੈ?
ਸਰ, ਇਹ ਬ- ਕੋਈ ਟਾਈਮਿੰਗ ਦੀ ਇਹਦੇ 'ਚ ਲਿਮਿਟ ਨਹੀਂ ਹੈ।
ਜਿਵੇਂ ਬੰਦਾ ਥੱਕ ਜਾਂਦਾ, ਇਹ ਨਹੀਂ ਥੱਕੇਗੀ?
ਨਹੀਂ, ਇਹ ਚੌਵੀ ਸੱਤ, ਤਿੰਨ ਸੌ ਪੈਂਹਠ ਡੇਜ਼ ਕੰਮ ਕਰ ਸਕਦੀ ਹੈ, ਜਦ ਤੱਕ ਕਿ ਇਹਦੇ ਅੰਦਰ ਕੋਈ ਮਕੈਨੀਕਲ ਜਾਂ ਇਲੈਕਟ੍ਰੋਨਿਕ ਦਿੱਕਤ ਨਾ ਆਏ।
ਓਕੇ।
ਅਗਰ ਮੰਨ ਕੇ ਚੱਲੋ ਕਿ ਕੋਈ ਦਿੱਕਤ, ਮਕੈਨੀਕਲ ਜਾਂ ਇਲੈਕਟ੍ਰੋਨਿਕ ਦਿੱਕਤ ਹੈ, ਕੋਈ ਐਕਸੀਡੈਂਟ ਹੋ ਗਿਆ, ਕਿਸੇ ਨੇ ਆ ਕੇ ਇਹਦੇ ਪਰ ਕੁਝ ਮਾਰਤਾ ਕਰਤਾ, ਉਹ ਚੀਜ਼ਾਂ ਨਾ ਹੋਣ ਤਾਂ ਇਹਨੂੰ ਕੋਈ ਪਰ ਦਿੱਕਤ ਨਹੀਂ ਹੈ, ਅਣਗਿਣਤ ਟਾਈਮ ਤੱਕ ਕੰਮ ਕਰ ਸਕਦੀ ਹੈ।
ਜੀ ਜੀ।
ਔਰ ਇਹ ਡਿਜ਼ਾਈਨਡ ਹੁੰਦੀ ਹੈ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਲਈ।
ਤੇ ਹੋਰ ਹੋਰ ਵੀ ਅ, ਕੀ ਕੁਝ ਲੈ ਕੇ ਆਂਦੀ ਹੈ ਡੈਲਟਾ ਆਪਣੇ ਨਾਲ?
ਕਿ
ਜਿਵੇਂ ਇਹ ਰੋਬੋ ਵੀ ਕੀਤਾ, ਇਹ ਹੋਰ ਵੀ ਜਿਹੜੀਆਂ ਡਿਸਪਲੇ ਕੀਤੀ ਹੈ, ਕੀ ਕੁਝ ਇਹ ਖਾਸ?
ਇਹ ਸੀਐਨਸੀ ਮਸ਼ੀਨਸ ਦੇ ਲਈ ਹੈ। ਜਿੱਦਾਂ ਸਾਡੇ ਬ- ਲੁਧਿਆਣਾ ਮਾਰਕੀਟ ਦੇ ਵਿੱਚ ਮਸ਼ੀਨ ਟੂਲਸ ਹੈ, ਉੱਥੇ ਬਹੁਤ ਸਾਰੇ ਸੀਐਨਸੀ ਮਸ਼ੀਨਸ ਹੈ, ਮਿਲਿੰਗਸ ਹੈ, ਟਰਨਿੰਗਸ ਹੈ, ਤਾਂ ਉਹਦੇ ਲਈ ਸਾਡੇ ਅਪਕਮਿੰਗ ਪ੍ਰੋਡਕਟਸ ਹੈ ਟੱਚ ਸਕਰੀਨ ਦੇ ਨਾਲ। ਇਹ ਦਸ ਇੰਚ ਦੀ ਐਚਐਮਆਈ ਹੈ। ਇਹ ਹਾਈ ਸਪੀਡ ਪ੍ਰੋਡਕਟਸ ਵੀ ਹੈ ਔਰ ਜੋ ਇੱਕ ਨਾਰਮਲ ਸਪੀਡ ਪ੍ਰੋਡਕਟਸ ਵੀ ਹੈ, ਯਾਨੀ ਕਿ ਹਰ ਤਰੀਕੇ ਦੇ ਕਸਟਮਰ ਨੂੰ ਟੇਕ ਕੇਅਰ ਕਰਨ ਵਾਸਤੇ।
ਜੀ, ਇਕੱਲੇ ਇੱਥੇ ਬੋਰਡਸ ਹੀ ਨਜ਼ਰ ਆ ਰਹੇ ਨੇ, ਮਸ਼ੀਨਾਂ ਦੇ ਅੰਦਰ ਮਸ਼ੀਨਸ ਨਹੀਂ ਹੈ?
ਇਹ ਇਹ ਇਹਨੂੰ ਇਹਨੂੰ ਪੂਰੇ ਨੂੰ ਅਸੀਂ ਕ- ਕਹਿੰਦੇ ਆ ਜਿਹੜਾ ਇਹ ਇਹਨੂੰ ਸੀ ਐਨ ਸੀ ਕਹਿੰਦੇ, ਕੰਪਿਊਟਰਾਈਜ਼ ਨਿਊਮੈਰਿਕ ਕੰਟਰੋਲ।
ਸੀ ਓਕੇ, ਕੰਟਰੋਲਰ ਤੁਸੀਂ ਬਣਾ ਲਓ, ਕੰਟਰੋਲਰ ਬਣਾ ਲਿਓ ਮਸ਼ੀਨ ਉਹਨਾਂ ਦੀ, ਕੰਟਰੋਲਰ ਤੁਹਾਡਾ।
ਇਹ ਇੱਕ ਤਰੀਕੇ ਦਾ ਕੰਟਰੋਲਰ ਹੈ। ਯੈਸ ਯੈਸ ਮਸ਼ੀਨ ਉਹਨਾਂ ਦੀ, ਬ੍ਰੇਨ ਐਕੂਰੇਸੀ ਸਭ ਕੁਝ ਸਾਡੀ ਇੱਦਾਂ। ਜਿੱਦਾਂ ਤੁਹਾਨੂੰ ਇਹ ਕੰਟਰੋਲਰ ਦਿਖ ਰਿਹਾ, ਕੰਟਰੋਲਰ ਦੇ ਨਾਲ ਇਹਦੀ ਮੋਟਰਸ ਵੀ ਹੋਣਗੀਆਂ, ਵਾਇਰਸ ਵੀ ਹੋਣਗੀਆਂ, ਇਹਦੇ ਐਮਪੀਜੀਜ਼ ਵੀ ਹੋਣਗੇ, ਇਹਦੇ ਜਿਹੜੇ ਤੁਸੀਂ ਬਟਨ ਦੇ ਸਵਿਚ ਵਗੈਰਾ ਵਾਲੇ ਸਾਰੇ ਦੇਖ ਰਹੇ ਹੋ, ਸਾਰਾ ਕੁਝ ਹੋਏਗਾ।
ਜੀ ਜੀ ਤੇ ਗ- ਜੋ ਗੱਲਬਾਤ ਕਰੀਏ ਤਾਂ ਅੱਜ ਫਸਟ ਡੇ ਹੈ ਐਗਜ਼ੀਬਿਸ਼ਨ ਦਾ, ਤੇ ਕਿਸ ਤਰ੍ਹਾਂ ਦਾ ਰਿਸਪੌਂਸ?
ਸਰ, ਰਿਸਪਾਂਸ ਬਹੁਤ ਅੱਛਾ ਹੈ। ਸ਼ੁਰੂਆਤ ਦੇ ਵਿੱਚ ਹੀ ਕਾਫੀ ਬੜੀ ਇੰਡਸਟਰੀਜ਼, ਕਿਉਂਕਿ ਸਾ ਅਸੀਂ ਕਾਫੀ ਸਾਲਾਂ ਤੇ ਪਾਰਟੀਸਪੇਟ ਕਰਦੇ ਹਾਂ, ਸਾਡੇ ਕਾਫੀ ਬੜੇ ਕਲਾਇੰਟਸ, ਕਿਉਂਕਿ ਅਸੀਂ ਕੁਝ ਨਏ ਪ੍ਰੋਡਕਟਸ ਲੈ ਕੇ ਆਏ ਹਾਂ ਤੇ ਉਹਨਾਂ ਨੇ ਕਾਫੀ ਵਿਜ਼ਿਟ ਕੀਤਾ ਔਰ ਸਾਨੂੰ ਅਪਕਮਿੰਗ ਡੇਜ਼ ਦੇ ਵਿੱਚ ਵੀ ਵਿਜ਼ਿਟ ਕਰਨ ਦੀ ਪੂਰੀ ਉਮੀਦ ਹੈ।
ਜੀ Thank you. ਸੋ ਇਹ ਫਿਲਹਾਲ ਡੈਲਟਾ ਦੇ ਵਿੱਚ, ਅ, ਉੱਤੇ ਸੀਗੇ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਰੋਬੋਟ, ਜਿਹੜੀ ਵੈਲਡਿੰਗ ਮਸ਼ੀਨ ਜਿਹੜੀ ਹੈ ਇਹਨਾਂ ਦੇ ਵੱਲੋਂ ਅੱਜ ਡਿਸਪਲੇ ਕੀਤੀ ਹੈ। ਹੋਰ ਵੀ ਲੋਕਾਂ ਦੇ ਕੋਲ ਜਾ ਕੇ ਤੁਹਾਨੂੰ ਦੇ ਨਾਲ ਰੂਬਰੂ ਕਰਾਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।